ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਵੀਰ ਸੁਰਿੰਦਰ ਸਿੰਘ ਰਾਣਾ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਂਦੀ। ਸਾਥੀਓ, ਤੁਹਾਨੂੰ ਮੈਂ ਅੱਜ ਧੂਰੀ ਦੇ ਉਸ ਥਾਂ ਦੇ ਉੱਤੇ ਲੈ ਕੇ ਚੱਲਦਾ ਜਿੱਥੇ ਇੱਕ ਗਰੀਬ ਮਜ਼ਦੂਰ ਦਾ ਰਾਤੀ ਭਾਰੀ ਮੀਂਹ ਪੈਣ ਦੇ ਕਾਰਨ ਉਸ ਦੀ ਛੱਤ ਡਿੱਗ ਗਈ ਹੈ। ਤੇ ਆਓ ਤੁਹਾਨੂੰ ਬਿਲਕੁਲ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਉਸ ਘਰ ਦੀਆਂ ਜੋ ਵਾਰਡ ਨੰਬਰ 1 ਦੇ ਵਿੱਚ ਹੈ ਤੇ ਇੱਕ ਦੀ ਉਹ ਕਲੋਨੀ ਹੈ ਜੋ ਬਿਲਕੁਲ ਹੀ ਪਿਛੜੇ ਤੇ ਦਲਿਤ ਸਮਾਜ ਦੇ ਜ਼ਿਆਦਾਤਰ ਲੋਕਾਂ ਦੀ ਵਸਾਈ ਹੋਈ ਹੈ, ਗਰੀਬ ਮਜ਼ਦੂਰਾਂ ਦੀ ਬਸਤੀ ਹੈ। ਇਹ ਘਰ ਉਹ ਘਰ ਹੈ ਜਿਹਦੇ ਵਿੱਚ ਰਾਤੀ ਮੀਂਹ ਆਉਣ ਦੇ ਕਾਰਨ ਇਸ ਘਰ ਦੀ ਛੱਤ ਡਿੱਗ ਗਈ ਹੈ। ਤੇ ਆਹ ਦੇਖੋ ਤੁਸੀਂ ਇਸ ਘਰ ਦੇ ਵਿੱਚ ਕੀ ਹਾਲਾਤ ਨੇ, ਕਿਵੇਂ ਇੱਕ ਦੁਖਨੁਮਾ ਜਿਹਾ ਕਹਿੰਦੇ ਨੇ ਗਰੀਬ ਦਾ ਘਰ, ਇੱਕ ਗਰੀਬ ਦੇ ਕੋਲੇ ਛੱਤ ਹੋਵੇ ਤਾਂ ਉਹ ਛੱਤ ਹੀ ਨਾ ਰਹੇ ਤਾਂ ਫਿਰ ਉਹਨਾਂ ਦੇ ਕੀ ਬੀਤਦੀ ਹੈ ਦਿਲਾਂ ਦੇ ਉੱਤੇ। ਆ ਮੇਰਾ ਵੀਰ ਜਿਹਦਾ ਘਰ ਹੈ ਇਹ ਜਗਤਾਰ ਸਿੰਘ ਜੀ, ਉਹ ਵੀ ਉਰੇ ਮੌਜੂਦ ਨੇ। ਤੇ ਜਦੋਂ ਸਾਨੂੰ ਪਤਾ ਲੱਗਿਆ ਤਾਂ ਅੰਬੇਡਕਰ ਮਿਸ਼ਨ ਦੀ ਟੀਮ ਨੂੰ ਪਤਾ ਲੱਗਿਆ ਤਾਂ ਅਸੀਂ ਪਹੁੰਚੇ ਤੇ ਉੱਥੇ ਜਾਇਜ਼ਾ ਕੀਤਾ ਤਾਂ ਦੇਖਿਆ ਤਾਂ ਬਿਲਕੁਲ ਹੀ ਖਸਤਾ ਹਾਲਤ ਦੇ ਵਿੱਚ ਇਹ ਘਰ ਸੀ ਔਰ ਇਸ ਦੀ ਰਾਤੀ ਮੀਂਹ ਪੈਣ ਦੇ ਕਾਰਨ ਛੱਤ ਡਿੱਗ ਚੁੱਕੀ ਹੈ। ਤੁਹਾਨੂੰ ਦਿਖਾਉਂਦੇ ਹਾਂ ਬਿਲਕੁਲ ਲਾਈਵ ਤਸਵੀਰਾਂ। ਆ ਦੇਖੋ ਤੁਸੀਂ ਕਿਵੇਂ ਤੇੜਾਂ ਆਈਆਂ ਹੋਈਆਂ ਨੇ ਇਸ ਘਰ ਦੇ ਵਿੱਚ ਤੇ ਇੱਕ ਪੌੜੀ ਲੱਗੀ ਹੋਈ ਹੈ ਤੇ ਅੰਦਰ ਦੀ ਵੀ ਤੁਹਾਨੂੰ ਸਥਿਤੀ ਦਿਖਾਵਾਂਗੇ। ਜੋ ਇਹ ਦਰਵਾਜ਼ਾ ਹੈ ਇਸ ਘਰ ਦਾ, ਉਹ ਦਰਵਾਜ਼ਾ ਵੀ ਖੁੱਲ੍ਹ ਨਹੀਂ ਰਿਹਾ। ਕਾਰਨ ਇਹਦਾ ਕੀ ਹੈ ਕਿ ਇਸ ਦੇ ਖੋਲ੍ਹਣ ਦੇ ਲਈ ਜੋ ਖੋਲ੍ਹਣਾ ਸੀ ਇਹ ਉਰੇ ਮਿੱਟੀ ਜੋ ਛੱਤ ਦੀ ਸੀ, ਸਾਰੀ ਛੱਤ ਦੀ ਮਿੱਟੀ ਡਿੱਗ ਚੁੱਕੀ ਹੈ ਤੇ ਜਿਹਦੇ ਕਾਰਨ ਇਹ ਦਰਵਾਜ਼ਾ ਵੀ ਖੁੱਲ੍ਹ ਨਹੀਂ ਰਿਹਾ। ਆ ਦੇਖੋ ਇਹ ਬੈੱਡ ਹੈ, ਜੋ ਬੈੱਡ ਲੱਗਿਆ ਹੋਇਆ ਸੀ ਉਹ ਵੀ ਟੁੱਟ ਗਿਆ ਤੇ ਆ ਭਾਂਡੇ ਬਿਲਕੁਲ ਦੇਖੋ ਤੁਸੀਂ ਦੇਖ ਸਕਦੇ ਹੋ। ਤੇ ਇਹ ਅੰਦਰੋਂ ਦੀ ਦੇਖੋ ਤੁਸੀਂ ਸਥਿਤੀ, ਇਹ ਦਰਵਾਜ਼ਾ ਖੁੱਲ੍ਹੇਗਾ ਵੀ ਤਾਂ ਖੁੱਲ੍ਹੇਗਾ ਕਿਵੇਂ? ਆ ਸਾਥੀਓ ਤੁਸੀਂ ਆ ਦੇਖੋ ਤੇ ਆ ਕਿਵੇਂ ਦੇਖੋ ਸਾਰੀ ਛੱਤ ਡਿੱਗ ਕੇ ਇਸ ਗਰੀਬ ਦਾ ਸਾਰਾ ਸਾਮਾਨ ਨੁਕਸਾਨਿਆ ਗਿਆ। ਟੀਵੀ ਵੀ ਟੁੱਟ ਗਿਆ, ਫਰਿੱਜ ਵੀ ਟੁੱਟ ਗਿਆ ਤੇ ਲਾਈਟਾਂ, ਕਹਿ ਸਕਦੇ ਹਾਂ ਕਿ ਇਸ ਗਰੀਬ ਪਰਿਵਾਰ ਦੀ ਜਾਨ ਹੀ ਬਚੀ ਹੈ, ਬਾਕੀ ਸਾਰਾ ਕੁਝ ਇਸ ਮੀਂਹ ਦੇ ਕਾਰਨ, ਛੱਤ ਡਿੱਗਣ ਦੇ ਕਾਰਨ ਤਬਾਹ ਹੋ ਗਿਆ। ਆ ਤੁਸੀਂ ਦੇਖ ਸਕਦੇ ਹੋ।
ਬਿਲਕੁਲ ਆ ਦੇਖੋ, ਇਧਰਲੇ ਪਾਸੇ ਵੀ ਇੱਕ ਕਮਰਾ ਹੈ ਜਿਸ ਦੇ ਉੱਤੇ ਇੱਕ ਚਾਦਰਾਂ ਦਾ ਇਹ ਕਮਰਾ ਪਾਇਆ ਹੋਇਆ ਹੈ। ਜਦੋਂ ਇਹ ਰਾਤੀ ਮੀਂਹ ਪਿਆ ਤਾਂ ਉਸ ਟਾਈਮ ਤੱਕ ਇਸ ਘਰ ਦੇ ਵਿੱਚ ਸੁੱਤੇ ਪਏ ਸੀ ਪਰਿਵਾਰ, ਅਤੇ ਜਦੋਂ ਚੋਣ ਲੱਗ ਗਿਆ ਇਹ ਕਮਰਾ ਜ਼ਿਆਦਾ ਤਾਂ ਇਹਨਾਂ ਨੇ ਨਾਲ ਜੋ ਚਾਦਰਾਂ ਦਾ ਕਮਰਾ ਬਣਿਆ ਹੋਇਆ ਹੈ, ਆਹ ਦੇਖ ਸਕਦੇ ਹੋ ਤੁਸੀਂ, ਨਾਲ ਹੀ ਹੈ ਇੱਕ ਚਾਦਰਾਂ ਦਾ ਕਮਰਾ, ਬਿਲਕੁਲ ਚਾਦਰ ਪਾ ਕੇ ਗੁਜ਼ਾਰਾ ਕਰ ਰਿਹਾ ਹੈ ਪਰਿਵਾਰ। ਉਰੇ ਇਹਨਾਂ ਨੇ ਮੰਜਾ ਡਾਹ ਕੇ ਪਏ ਤੇ ਥੋੜੀ ਦੇਰ ਦੇ ਵਿੱਚ ਹੀ ਇੱਕ ਇਹੋ ਜਿਹਾ ਮਤਲਬ ਕਿ ਛੱਤ ਡਿੱਗਣ ਦੇ ਨਾਲ ਧਮਾਕਾ ਹੋਇਆ ਤਾਂ ਦੇਖਿਆ ਕਿ ਪੂਰੀ ਛੱਤ ਹੀ ਡਿੱਗ ਗਈ ਹੈ। ਤਾਂ ਇਸ ਪਰਿਵਾਰ ਦੀ ਇਹ ਸਥਿਤੀ ਸੀ। ਤੁਸੀਂ ਦੇਖਦੇ ਹੋ, ਬਿਲਕੁਲ ਦੇਖੋ, ਤੁਹਾਨੂੰ ਮੈਂ ਲਾਈਵ ਤਸਵੀਰਾਂ ਦਿਖਾ ਰਿਹਾ, ਬਿਲਕੁਲ ਖਸਤਾ ਹਾਲਤ ਦੇ ਵਿੱਚ ਹੈ ਇਹ ਘਰ। ਆ ਬੈੱਡ ਵੀ ਟੁੱਟ ਗਿਆ, ਆ ਦੇਖ ਸਕਦੇ ਹੋ ਤੁਸੀਂ ਭਾਂਡੇ ਵੀ ਕਿਵੇਂ ਟੁੱਟੇ ਪਏ ਨੇ। ਤੇ ਇਹ ਤਸਵੀਰਾਂ ਨੇ ਵਾਰਡ ਨੰਬਰ 1 ਦੀਆਂ, ਜੋ ਕੰਡੇ ਦੇ ਨਜ਼ਦੀਕ ਹੈ, ਜੋ ਗਣੇਸ਼ ਕੰਡਾ ਹੈ ਉਸ ਦੇ ਨਜ਼ਦੀਕ ਇਹ ਬਸਤੀ ਹੈ ਔਰ ਗਰੀਬ ਪਰਿਵਾਰਾਂ ਦੇ ਨਾਲ ਇਹ ਬਸਤੀ ਬਣੀ ਹੋਈ ਹੈ। ਤਕਰੀਬਨ ਮੋਸਟਲੀ ਇਸ ਦੇ ਵਿੱਚ ਗਰੀਬ ਪਰਿਵਾਰ ਹੀ ਰਹਿੰਦੇ ਨੇ, ਲੇਬਰ ਵਰਗ ਹੀ ਰਹਿੰਦੀ ਹੈ ਔਰ ਉੱਥੇ ਹੀ ਆਹ ਘਰ ਹੈ ਜਿਹਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਸੀ। ਤੇ ਗੱਲਬਾਤ ਕਰਦੇ ਹਾਂ ਉਸ ਪਰਿਵਾਰ ਦੇ ਨਾਲ ਸਾਰੀ। ਆ ਦੇਖ ਸਕਦੇ ਹੋ ਤੁਸੀਂ, ਦੇਖੋ ਇਹ ਚਾਦਰ ਦਾ ਕਮਰਾ ਜਿਹਦੇ ਵਿੱਚ ਇਹਨਾਂ ਦੀ ਮਾਲਕ ਨੇ, ਅਕਾਲ ਪੁਰਖ ਨੇ ਜਾਨ ਬਚਾਈ ਹੈ। ਜਿਹੜੀ ਚਾਦਰ ਦਾ ਕਮਰਾ ਉਹਦੇ ਵਿੱਚ ਇਹ ਪਏ ਨੇ, ਕਿਉਂਕਿ ਚਾਦਰ ਦਾ ਕਮਰਾ ਚੋਂਦਾ ਨਹੀਂ ਸੀ, ਇਹ ਕਮਰਾ ਚੋਂਦਾ ਸੀ। ਕੁਦਰਤੀ ਮਾਲਕ ਦੀ ਇਹੋ ਜਿਹੀ ਮਿਹਰਬਾਨੀ ਹੋਈ ਕਿ ਇਹ ਕਮਰਾ ਚੋਣ ਲੱਗ ਗਿਆ ਤੇ ਇਹ ਕਮਰੇ ਦੇ ਵਿੱਚੋਂ ਬਾਹਰ ਨਿਕਲ ਗਏ ਔਰ ਨਾਲ ਦੇ ਕਮਰੇ ਦੇ ਵਿੱਚ ਇਹ ਪੈ ਗਏ ਸੀ। ਥੋੜੀ ਦੇਰ ਬਾਅਦ ਹੀ ਇਹ ਕਮਰਾ, ਛੱਤ ਇਹਦੀ ਡਿੱਗ ਗਈ ਹੈ ਤੇ ਪਰਿਵਾਰ ਬਚ ਗਿਆ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਜਗਤਾਰ ਸਿੰਘ ਜੀ ਦੇ ਨਾਲ, ਫੈਮਿਲੀ ਦੇ ਨਾਲ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਜਗਤਾਰ ਸਿੰਘ, 1 ਨੰਬਰ ਵਾਰਡ ਜੀ।
ਜਗਤਾਰ ਸਿੰਘ ਜੀ, ਕੀ ਕੀ ਹੋਇਆ ਸਥਿਤੀ ਜਿਹੜੀ ਤੁਹਾਡੀ ਇਹ ਘਰ ਦੀ ਜਿਹੜੀ ਛੱਤ ਡਿੱਗੀ ਹੈ, ਉਹਦੇ ਬਾਰੇ ਥੋੜਾ ਵਿਸਥਾਰ ਦੇ ਨਾਲ ਦੱਸੋ।
ਸਰ ਜੀ, ਇਹ ਰਾਤੀ ਮੀਂਹ ਪੈਣ ਲੱਗ ਗਿਆ, ਚੋਣ ਲੱਗ ਗਿਆ, ਸਾਡਾ ਸਾਰਾ ਪਰਿਵਾਰ ਅੰਦਰ ਪਿਆ ਸੀਗਾ। ਉਹ ਚੋਣ ਕਾਰਨ ਦੇ ਨਾਲ ਅਸੀਂ ਬਾਹਰ ਨਿਕਲ ਕੇ ਇੱਧਰ ਚਾਦਰਾਂ ਵਾਲੇ ਕਮਰੇ 'ਚ ਪੈ ਗਏ ਆ ਕੇ। ਕੁਝ ਟਾਈਮ ਬਾਅਦ ਇੱਕ ਧੜਾਕਾ ਹੀ ਪੈਣ ਦਾ ਪਤਾ ਲੱਗਿਆ ਜੀ। ਜਦ ਧਮਾਕਾ ਹੋਇਆ, ਅਸੀਂ ਉੱਠ ਕੇ ਦੇਖਿਆ ਜਦੋਂ ਵੀ ਜਾਨ ਬਚਾਈ ਅਸੀਂ ਆਪਣੀ, ਕੋਈ ਉਹ ਨਹੀਂ, ਪ੍ਰਮਾਤਮਾ ਨੇ ਜਾਨ ਹੀ ਬਖਸ਼ੀ ਹੈ ਸਾਡੀ, ਮੇਰੇ ਪਰਿਵਾਰ ਦੀ।
ਅਸੀਂ ਤਾਂ ਆਪਦੀ ਜਾਨ ਬਚਾਈ ਹੈ।
ਨਹੀਂ ਸਾਰਾ ਪਰਿਵਾਰ ਨੁਕਸਾਨਿਆ ਜਾਣਾ ਸੀਗਾ।
ਕਈ ਵਾਰੀ ਅਸੀਂ ਫਾਈਲਾਂ ਦੇ ਚੁੱਕੇ ਹਾਂ ਜੀ। ਇਹ ਪ੍ਰਸ਼ਾਸਨ ਦੀ ਨਿਗਹਿਲੀ ਨਾਲ ਇਹ ਸਾਡਾ ਨੁਕਸਾਨ ਹੋਇਆ ਜਿਹੜਾ ਹੋਇਆ।
ਪਾਸ ਵੀ ਕਰਤੇ ਅਸੀਂ ਜੀ।
ਕਈ ਵਾਰੀ ਆਏ ਨੇ, ਆ ਕੇ ਅੱਜ ਕਰਦੇ ਹਾਂ, ਕੱਲ੍ਹ ਕਰ ਦਿਆਂਗੇ, ਤੁਹਾਡੇ ਮਹੀਨੇ 'ਚ ਆ ਜਾਣਗੇ, 2 ਮਹੀਨਿਆਂ 'ਚ ਆ ਜਾਣਗੇ। ਸਾਨੂੰ ਇਸੇ ਤਰ੍ਹਾਂ ਹੀ ਲਾਰੇ ਲਾਉਂਦੇ ਰਹਿੰਦੇ ਨੇ।
ਜਿਹੜੀ ਕੱਚੇ ਘਰਾਂ ਵਾਲੀ ਫਾਈਲ
ਹਾਂਜੀ। ਹਾਂਜੀ, ਕੱਚੇ ਘਰ ਵਾਲੀਆਂ ਫਾਈਲਾਂ।
ਅੱਛਾ।
ਅਸੀਂ ਇੱਕ ਵਾਰੀ ਨਹੀਂ ਜੀ, ਕਈ ਵਾਰੀ ਲਾ ਚੁੱਕੇ ਹਾਂ, ਪਰ ਸਾਨੂੰ ਲਾਰਾ ਇਹੀ ਆਉਂਦੇ ਨੇ, ਆ ਕੇ ਇਹੀ ਗੱਲ ਕਹਿ ਕੇ ਜਾਂਦੇ ਨੇ, ਮਹੀਨੇ 2 ਮਹੀਨੇ ਚ ਆ ਜਾਣਗੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਕਹਿ ਮੰਗਦੇ ਹਾਂ ਜੀ ਵੀ ਮੇਰੇ ਛੇਤੀ ਤੋਂ ਛੇਤੀ ਪਹਿਲ ਦੇ ਆਧਾਰ ਤੇ ਮੇਰੀ ਫਾਈਲ ਤਿਆਰ ਪਾਸ ਕਰਕੇ ਮੇਰਾ ਮਕਾਨ ਬਣਾ ਕੇ ਦਿੱਤਾ ਜਾਵੇ। ਮੈਂ ਆਪਦੇ ਬੱਚਿਆਂ ਨੂੰ ਲੈ ਕੇ ਅੰਦਰ ਬੈਠਦਾ ਹੋਵਾਂ, ਮੇਰੇ ਆਪਦੇ ਬੱਚਿਆਂ ਦੀ ਛੱਤ ਥੱਲੇ ਬੈਠਾ ਬੱਚਿਆਂ ਨੂੰ ਲੈ ਕੇ। ਮੈਂ ਤੇ ਇਹੀ ਮੰਗ ਆ ਜੀ। ਗਰੀਬ ਬੰਦਾ ਮੈਂ, ਦਿਹਾੜੀਦਾਰ ਬੰਦਾ।
ਫਿਰ ਜਦੋਂ ਤੱਕ ਤੁਹਾਡੀ ਛੱਤ ਨਹੀਂ ਪੈਂਦੀ, ਫਿਰ ਤੁਸੀਂ ਕਿਵੇਂ ਕੀ ਕਰੋਗੇ?
ਇੱਥੇ ਹੀ ਉਹ ਕਰੂੰਗਾ ਗੁਜ਼ਾਰਾ ਜੀ, ਹੋਰ ਕੀ ਕਰਾਂ, ਛੱਤ ਚਾਦਰ ਥੱਲੇ ਜੀ।
ਚਾਦਰ ਦੇ ਲਈ ਕਰੋਗੇ ਗੁਜ਼ਾਰਾ।
ਸਾਡੀ ਤਾਂ ਇਹੀ ਬੇਨਤੀ ਹੈ ਜੀ ਇਹਨਾਂ ਸਰਕਾਰਾਂ ਕੋਲ, ਸਰਕਾਰਾਂ ਮੂਹਰੇ।
ਕੀ ਬੇਨਤੀ ਹੈ ਤੁਹਾਡੀ?
ਵੀ ਸਾਡਾ ਮਕਾਨ ਬਣਨਾ ਚਾਹੀਦਾ ਜੀ, ਗਰੀਬ ਬੰਦੇ।
ਦਿਹਾੜੀ ਵੀ ਕਿਤੇ ਲੱਗਦੀ ਆ, ਕਿਤੇ ਨਹੀਂ ਵੀ ਲੱਗਦੀ ਜੀ।
ਦਿਹਾੜੀ ਕਰਦੇ ਹੋ?
ਹਾਂਜੀ ਹਾਂਜੀ। ਸਾਡੇ ਹੁਣ ਜੇ ਅਸੀਂ ਲਾਭਪਾਤਰੀ ਤੇ ਫਾਰਮ ਭਰਦੇ ਹਾਂ, ਕੋਈ ਕਹਿੰਦੇ ਨੇ ਹਾਜ਼ਰੀਆਂ ਲਵਾ ਕੇ ਲਿਆਓ। ਕਿਸੇ ਦੀ ਵੀ ਕਿਸੇ ਦੇ ਇੱਕ ਦਿਹਾੜੀ ਲੱਗਦੀ ਆ, ਕਿਸੇ ਦੇ ਦੋ ਲੱਗਦੀਆਂ ਨੇਗੀਆਂ। ਕਿਹੜਾ ਹਾਜ਼ਰੀਆਂ ਆਪਦਾ ਉਹ ਦਿੰਦਾ ਜੀ? ਕਹਿੰਦੇ ਨੇ ਉਹਦਾ ਨੰਬਰ ਲਿਆਓ, ਉਹਦੇ ਸਾਈਨ ਕਰਾ ਕੇ ਲਿਆਓ। ਅਸੀਂ ਮੈਨੂੰ ਹਾਰ ਕੇ ਉਹ ਲਾਭਪਾਤਰੀ ਚੋਂ ਵੀ ਨਾਮ ਕਟਾਉਣਾ ਪਿਆ, ਮੈਂ ਨਿਉ ਨਹੀਂ ਕਰਾਈ ਇਹ ਪੰਗਿਆਂ ਦੇ ਮਾਰੇ ਨੇ। ਕਿੰਨੀਆਂ ਕੁ- ਕਿੱਥੋਂ ਕਿੱਥੋਂ ਅਸੀਂ ਹਾਜ਼ਰੀਆਂ ਇਕੱਠੀਆਂ ਕਰਾਂਗੇ, ਕਿਤੋਂ ਕਿਤੋਂ ਸਾਈਨ ਕਰਾਵਾਂਗੇ?